ਥਾਣਾ ਖਾਲੜਾ ਦੇ ਅਮਰਕੋਟ ਵਿਖੇ ਤੈਨਾਤ ਬੀਐਸਐਫ 87 ਬਟਾਲੀਅਨ ਦੇ ਜਵਾਨਾਂ ਵੱਲੋਂ ਰਾਤ ਕਰੀਬ 2:30 ਵਜੇ ਬੀਓਪੀ ਬਾਬਾ ਪੀਰ ਤੇ ਇੱਕ ਸ਼ੱਕੀ ਵਿਅਕਤੀ ਕਾਬੂ ਕੀਤਾ। ਪੁੱਛਗਿੱਛ ਦੌਰਾਨ ਉਸਨੇ ਆਪਣਾ ਨਾਮ ਟਿੱਕਾ ਰਾਮ, ਉਮਰ ਕਰੀਬ 24 ਸਾਲ, ਪੁੱਤਰ ਅਰਜੁਨ ਸਿੰਘ, ਪਿੰਡ ਮਾਨਕੀ, ਜ਼ਿਲ੍ਹਾ ਸਾਗਰ, ਮੱਧ ਪ੍ਰਦੇਸ਼ ਦੱਸਿਆ, ਜਿਸ ਨੂੰ ਬੀਐਸਐਫ ਵੱਲੋਂ ਖਾਲੜਾ ਪੁਲਿਸ ਹਵਾਲੇ ਕਰ ਦਿੱਤਾ ਹੈ। ਪੁਲਿਸ ਵੱਲੋਂ ਸ਼ੱਕੀ ਵਿਅਕਤੀ ਨੂੰ ਕਾਬੂ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਐਸਐਫ ਦੀ ਪੋਸਟ ਧਰਮਾ ਪੈਂਦੀ ਹੈ, ਖਾਲੜੇ ਦੇ ਬਿਲਕੁਲ 2 ਕਿਲੋਮੀਟਰ ਨਜ਼ਦੀਕ ਆ। ਉਹਦੇ ਪਿੱਛੇ ਇੱਕ ਨਹਿਰ ਆ, ਨਹਿਰ ਤੋਂ ਫੜਿਆ ਰਾਤ ਗਸ਼ਤ ਦੌਰਾਨ 2:30 ਵਜੇ ਬੀਐਸਐਫ ਪਾਰਟੀ ਨੇ। ਇਹ ਟਿੱਕਾ ਰਾਮ ਸਨ of Arjan, ਉਮਰ ਇਹਦੀ 24 ਕੁ ਸਾਲ ਆ, ਮਲਕੀ ਪਿੰਡ ਇਹਦਾ ਮੱਧ ਪ੍ਰਦੇਸ਼ ਦੇ ਵਿੱਚ। ਤਸਦੀਕ ਚੱਲ ਰਹੀ, ਸਾਡੇ ਹਵਾਲੇ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
Bhupinder Singh, Divya Punjab TV, Bhikhiwind.